ਕਹਿੰਦਾ ਸ਼ਾਮ ਸਿੰਘ ਨੇ ਫਿਰ ਖੰਡਾ ਸੂਤ ਲਿਆ ਹੈ। ਸਰਕਾਰੇ khalsa ਦਾ ਜਰਨੈਲ khalsa ਫੌਜ ਨੂੰ ਸੰਬੋਧਿਤ ਕਰਕੇ ਕਹਿੰਦਾ ਹੈ, khalsa ਜੀ, ਅੱਜ ਸਾਡੀ ਕੌਮ ਦੀ ਅਣਖ ਦਾ ਸਵਾਲ ਹੈ। ਇਹ ਆਪਣੀਆਂ ਦਾੜ੍ਹੀਆਂ ਦੀ ਅੱਜ ਲਾਜ ਰੱਖਣੀ ਹੈ। ਗੋਲੀਆਂ ਛਾਤੀ ਤੇ ਵੱਜਣੀਆਂ ਚਾਹੀਦੀਆਂ ਨੇ, ਪਿੱਠਾਂ ਤੇ ਨਹੀਂ। ਅੱਜ ਵੈਰੀਆਂ ਨੂੰ ਦੱਸਾਂਗੇ ਵੀ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਖੁਦ ਖੁਦਾ ਦੇ ਲਾਲ ਕਾਲ ਤੋਂ ਨਹੀਂ ਡਰਦੇ, ਸ਼ਹਾਦਤ ਨੂੰ ਅਮਰਾ ਪਦਵੀ ਸਮਝਦੇ ਨੇ। ਸਭਰਾਵਾਂ ਦੇ ਮੁਕਾਮ ਤੇ ਇਸ ਜਗ੍ਹਾ ਤੇ ਘਮਸਾਨ ਦਾ ਯੁੱਧ ਛਿੜਿਆ। ਸਮਾਂ ਆਉਂਦਿਆਂ ਹੀ ਗੱਦਾਰ ਤੇਜਾ ਸਿੰਘ, ਲਾਲ ਸਿੰਘ ਫੌਜ ਨੂੰ ਲੈ ਕੇ ਬਿਨਾਂ ਵਜ੍ਹਾ ਦੌੜ ਉੱਠੇ ਤੇ ਜਾਂਦੇ ਜਾਂਦੇ ਦਰਿਆਓਂ ਪਾਰ ਹੁੰਦੇ ਹੁੰਦੇ ਕਹਿੰਦੇ ਆਪਣਾ ਪੁਲ ਵੀ ਜਿਹੜਾ ਸੀ ਉਹ ਤੋੜ ਗਏ। ਹੁਣ ਪੁਲ ਟੁੱਟ ਗਿਆ ਹੈ। ਸਰਦਾਰ ਸ਼ਾਮ ਸਿੰਘ ਅਟਾਰੀ, ਦੂਸਰੀ ਤਰਫ ਮੇਵਾ ਸਿੰਘ ਮਾਖੇ ਖਾਂ ਨੂੰ ਨਾਲ ਲੈ ਕੇ ਦੁਸ਼ਮਣ ਨਾਲ ਲੜ ਰਿਹਾ ਸੀ। ਕਹਿੰਦੇ ਤਿੰਨ ਵਾਰ ਐਸਾ ਹੱਲਾ ਕੀਤਾ, ਦੁਸ਼ਮਣ ਧਕੇਲ ਦਿੱਤਾ। ਦੇਖੋ, ਤੋਪਾਂ ਨਾਲ ਤੋਪਾਂ ਟਕਰਾਉਂਦੀਆਂ ਨੇ। ਹੁਣ ਮੁਸ਼ਕਲ ਇਹ ਖੜੀ ਹੋ ਗਈ, ਜਿਹੜਾ ਬਰੂਦ ਸਿੱਖਾਂ ਦੇ ਕੋਲ ਸੀ ਉਹ ਜਾਂਦੇ ਜਾਂਦੇ ਰੋੜ ਗਏ ਨੇ ਦਰਿਆ ਵਿੱਚ ਇਹ ਗਦਾਰ ਲੋਕ, ਤੇ ਜੋ ਪੇਟੀਆਂ ਬਚੀਆਂ ਨੇ ਉਹਨਾਂ ਦੇ ਵਿੱਚ ਸਰੋਂ ਹੀ ਰਹਿ ਗਈ ਹੈ, ਬਰੂਦ ਕਿਧਰੇ ਲੱਭਦਾ ਨਹੀਂ ਹੈ। ਰੰਗ ਉੱਡ ਗਏ khalsa ਫੌਜ ਦੇ ਵੀ ਇਹ ਬਣ ਕੀ ਗਿਆ, ਕਿਉਂਕਿ ਤਲਵਾਰਾਂ ਨਾਲ ਲੜਾਈ ਤੋਪਾਂ ਦੇ ਅੱਗੇ ਲੜਨੀ ਬੜੀ ਕਠਿਨ ਹੈ। ਰਿਜ਼ਲਟ ਸਾਵੇਂ ਹੀ ਹੈ, ਜਿਨ੍ਹਾਂ ਕੋਲ ਤਲਵਾਰਾਂ ਨੇ ਉਹਨਾਂ ਨੂੰ ਮਿੱਟੀ ਹੋਣਾ ਹੀ ਪੈਣਾ ਹੈ ਤੋਪਾਂ ਦੇ ਗੋਲਿਆਂ ਅੱਗੇ। ਪਰ ਫਿਰ ਵੀ ਜੰਗ ਵਿੱਚ ਛਾਤੀ ਡਾਹ ਕੇ ਲੜਨਾ, ਇਹ ਮੁਕਾਮ ਵੱਖਰਾ ਹੈ ਸੂਰਿਆਂ ਦਾ। ਜਦੋਂ ਪਤਾ ਹੈ ਇਹ ਸਰੀਰ ਛਾਰ ਹੋਵੇਗਾ, ਫਿਰ ਵੀ ਦੁਸ਼ਮਣ ਦੇ ਸਾਹਮਣੇ ਅੜੇ ਰਹਿਣਾ, ਇਹ ਉਹੀ ਕਰ ਸਕਦੇ ਨੇ ਜਿਨ੍ਹਾਂ ਚੌਂਕੜਾ ਲਾ ਕੇ ਪਰਿਵਾਰ ਦੇ ਸਰੀਰ ਦੇ ਮੋਹ ਨੂੰ ਜਿੱਤਿਆ ਹੋਵੇ। ਸੰਤ ਸਿਪਾਹੀ ਹੋ ਕੇ ਲੜਿਆ। ਬਾਬਾ ਸ਼ਾਮ ਸਿੰਘ ਦਾ ਜੀਵਨ ਕੁਝ ਐਸਾ ਸੀ। ਸ਼ਾਹ ਮੁਹੰਮਦ ਨੇ ਇਹ ਗੱਲਾਂ ਲਿਖੀਆਂ ਨੇ। ਦੇਖੋ, ਜੇ ਕੋਈ ਸਿੱਖ ਲਿਖੇ ਆਪਾਂ ਕਹਿਣਾ ਐਵੇਂ ਵਧਾ ਕੇ ਗੱਪਾਂ ਲਿਖ ਦਿੱਤੀਆਂ। ਹੁਣ ਉਹ ਗੈਰ ਸਿੱਖ ਹੈ, ਜੰਗਨਾਮੇ ਵਿੱਚ ਉਹਨੇ ਇਹ ਗੱਲ ਲਿਖੀ ਹੈ ਵੀ ਹੱਲੇ ਸਿੰਘਾਂ ਨੇ ਤਕੜੇ ਕੀਤੇ ਨੇ, ਆਈਆਂ ਪਲਟਣਾ ਬੀੜ ਕੇ ਤੋਪਖਾਨੇ, ਅੱਗੋਂ ਸਿੰਘਾਂ ਨੇ ਪਾਸੜੇ ਮੋੜ ਸੁੱਟੇ, ਮੇਵਾ ਸਿੰਘ ਤੇ ਮਾਖੇ ਖਾਂ ਹੋਏ ਸਿੱਧੇ, ਹੱਲੇ ਤਿੰਨ ਫਿਰੰਗੀਆਂ ਦੇ ਤੋੜ ਸੁੱਟੇ, ਸ਼ਾਮ ਸਿੰਘ ਸਰਦਾਰ ਅਟਾਰੀ ਵਾਲਾ ਬੰਨ ਸ਼ਸਤਰੀ ਜੋੜ ਨਿਚੋੜ ਸੁੱਟੇ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਐਸਾ ਹੱਲਾ ਕੀਤਾ ਸ਼ਾਮ ਸਿੰਘ ਅਟਾਰੀ ਨੇ, ਦੁਸ਼ਮਣ ਦੇ ਸਰੀਰ ਚੋਂ ਇਦਾਂ ਲਹੂ ਨੁੱਚੜ ਨੁੱਚੜ ਪੈਂਦਾ ਸੀ ਜਿਵੇਂ ਨਿੰਬੂ ਨਿਚੋੜੀਦਾ ਹੈ।
ਐਸਾ ਗਾਂਡੀਵ ਸੂਰਿਆਂ ਨੇ ਯੁੱਧ ਲੜਿਆ। ਕੰਨਾਂ ਵਿੱਚ ਫੂਕ ਵੱਜੀ, ਜਰਨੈਲਾ ਪੁਲ ਵੀ ਤੋੜ ਗਏ ਨੇ ਜਾਂਦੇ ਜਾਂਦੇ ਗੱਦਾਰ। ਹੁਣ ਤੋਪਾਂ ਬੰਦ ਪਈਆਂ ਨੇ। ਵੰਗਾਰਿਆ ਉਸ ਚਿੱਟੇ ਪੁਸ਼ਾਕੇ ਵਾਲੇ ਜਰਨੈਲ ਸ਼ਾਮ ਸਿੰਘ ਅਟਾਰੀ ਨੇ ਘੋੜੇ ਤੇ ਚੜ੍ਹ ਕੇ ਸਿੰਘਾਂ ਨੂੰ, ਤਲਵਾਰ ਹੱਥ ਵਿੱਚ ਫੜੀ ਹੋਈ ਹੈ। ਕਹਿੰਦੇ ਸਿੰਘੋ, ਸ਼ਹੀਦੀਆਂ ਪਾਉਣ ਦਾ ਸਮਾਂ ਆ ਗਿਆ ਹੈ। ਹੁਣ ਤੋਪਾਂ ਕਿੱਥੇ ਚੱਲਣੀਆਂ ਨੇ, ਹੁਣ ਤਲਵਾਰਾਂ ਨਾਲ ਲੜਾਈ ਲੜਨੀ ਪਵੇਗੀ। ਕਹਿੰਦੇ ਜੰਗ ਲੜਦਾ ਇਉਂ ਲੱਗਦਾ ਸੀ ਜਿਵੇਂ ਕੋਈ ਸੱਚਖੰਡ ਤੋਂ ਫਰਿਸ਼ਤਾ ਚਿੱਟਾ ਪੁਸ਼ਾਕਾ ਪਾ ਕੇ ਉਤਰਿਆ ਹੋਵੇ। ਲੜਦਿਆਂ ਲੜਦਿਆਂ ਫੱਟ ਲੱਗਦੇ ਗਏ, ਲੜਦਿਆਂ ਲੜਦਿਆਂ ਚਿੱਟੀ ਪੁਸ਼ਾਕ ਲਹੂ ਲੁਹਾਨ ਹੁੰਦੀ ਗਈ। ਇਉਂ ਜਾਪੇ ਜਿਵੇਂ ਹੋਲੀ ਖੇਲ ਰਹੇ ਨੇ। ਸੱਤ ਗੋਲੀਆਂ ਆ ਕੇ ਸਰਦਾਰ ਦੀ ਛਾਤੀ ਵਿੱਚ ਲੱਗੀਆਂ, ਲਹੂ ਲੁਹਾਨ ਹੋਇਆ। ਇੱਕ ਗੋਲੀ ਨੇ ਘੋੜਾ ਛਲਨੀ ਕਰ ਦਿੱਤਾ। ਆਖਰੀ ਦਮ ਤੱਕ ਸ਼ੇਰਾਂ ਵਾਂਗੂ ਲੜਦਾ ਹੋਇਆ ਰਣਭੂਮੀ ਵਿੱਚ ਸ਼ਹਾਦਤ ਦੀ ਅਵਧੀ ਮਾਣ ਗਿਆ ਬਾਬਾ ਸ਼ਾਮ ਸਿੰਘ ਅਟਾਰੀ। ਸ਼ਾਹ ਮੁਹੰਮਦ ਨੇ ਖਾਲਸੇ ਦੀ ਇਸ ਜੰਗਜੂ ਕਿਰਿਆ ਨੂੰ ਬਿਆਨ ਕੀਤਾ ਹੈ। ਇੱਕ ਗੱਲ ਇੱਥੇ ਸ਼ਾਹ ਮੁਹੰਮਦ ਦੀ ਸਮਝਿਓ, ਸਿੱਖ ਹੋਮਲੈਂਡ, khalsa empire, Punjab ਦੇਸ਼ ਆਜ਼ਾਦ ਮੁਲਕ ਸੀ ਤੇ ਜਿਨ੍ਹਾਂ ਨਾਲ ਜੰਗ ਲੜੀ ਜਾ ਰਹੀ ਹੈ ਉਹ ਹਿੰਦ ਦੇ ਰਾਜੇ ਨੇ, ਹਿੰਦੁਸਤਾਨ ਦੇ। ਬ੍ਰਿਟਿਸ਼ ਅੰਪਾਇਰ ਦਾ ਰਾਜ ਸੀ ਨਾ ਉੱਥੇ। ਉਹ ਲਿਖਦਾ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਹੇ ਬਾਦਸ਼ਾਹੀ ਫੌਜਾਂ ਭਾਰੀਆਂ ਨੇ, ਅੱਜ ਹੋਵੇ ਸਰਕਾਰ ਤਾਂ ਪਵੇ ਮੁੱਲ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਤੋਂ ਵੱਖੋ ਵੱਖਰੇ ਦੋ ਮੁਲਕ ਲੜ ਰਹੇ ਨੇ। ਇਹ ਭਾਰਤ ਵਰਸ਼ ਜਿਹੜਾ ਸੀ ਨਾ, ਇੰਡੀਅਨ ਸਬ ਕੰਟੀਨੈਂਟ, ਇਹ ਵੱਖੋ ਵੱਖ ਰਾਜ ਭਾਗ ਸਨ, ਕੋਈ ਮਰਾਠਿਆਂ ਦਾ, ਕੋਈ ਸਿੰਘਾਂ ਦਾ, ਕੋਈ ਰਾਜਪੂਤਾਨੇ ਦਾ। ਇਹ ਮੁਗਲਾਂ ਨੇ ਆ ਕੇ ਜ਼ੋਰ ਜ਼ਾਰ ਪਾ ਕੇ ਇਕੱਠੇ ਕੁੱਠੇ ਕਰ ਲਏ ਸਨ। ਇਹ ਇਦਾਂ ਹੀ ਨਿਖੜਦੇ ਗਏ ਬਾਅਦ ਵਿੱਚ। ਬਾਅਦਾਂ ਫਿਰ ਜਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਦੇਸ਼ ਦੀ ਵੰਡ ਤੇ ਨਹਿਰੂ ਵਰਗੇ ਆਗੂ ਬਣ ਗਏ, ਫਿਰ ਡੈਮੋਕ੍ਰੇਸੀ ਦਾ ਸਮਾਂ ਆ ਗਿਆ, ਵੋਟਾਂ ਦੀ ਗੱਲ ਹੋਈ, ਤੋ ਜਿੰਨੇ ਵੀ ਇਹ ਰਾਜੇ ਸਨ ਇਹਨਾਂ ਦੇ ਰਾਜ ਭਾਗ, ਇਹਨਾਂ ਦੀਆਂ ਅੰਪਾਇਰਾਂ ਖਤਮ ਹੁੰਦੀਆਂ ਗਈਆਂ। ਚਾਹੇ ਉਹ ਰਾਜਪੂਤਾਨਾ ਸੀ, ਚਾਹੇ sikh empire ਦੀਆਂ ਬਾਤਾਂ ਸਨ, ਸਾਰਾ ਕੁਝ ਮਿਟਦਾ ਗਿਆ ਸੀ। ਰਜਵਾੜੇ ਛੋਟੇ-ਛੋਟੇ ਵੀ ਜਿਹੜੇ ਅੰਗਰੇਜ਼ਾਂ ਦੇ ਰਾਜ 'ਚ ਕੁਝ ਤਨਖਾਹ ਲੈ ਕੇ, ਪੈਨਸ਼ਨ ਲੈ ਕੇ ਸਰਵਾਈਵ ਕਰ ਗਏ, ਬਚ ਗਏ, ਉਹ ਵੀ ਬਾਅਦ ਵਿੱਚ ਇਹਨਾਂ ਨੇ ਮਿਟਾ ਦਿੱਤੇ ਸਨ। ਦੱਸਦੇ ਨੇ ਜਿਹੜਾ ਕਮਾਂਡਰ ਇਨ ਚੀਫ ਸੀ ਨਾ, ਲਾਰਡ ਹਿਊ ਗਫ, ਉਹਨੇ ਆਗਿਆ ਦੇ ਦਿੱਤੀ ਸਿੰਘਾਂ ਨੂੰ ਵੀ ਆਪਣੇ ਉੱਘੇ ਮਹਾਨ ਜਰਨੈਲਾਂ ਦੀਆਂ ਲੋਥਾਂ ਉਠਾ ਲਓ। ਜੰਗ ਤੇ ਉਹ ਜਿੱਤ ਚੁੱਕੇ ਸਨ। khalsa ਫੌਜ ਦਾ, ਸਰਕਾਰੇ khalsa ਦਾ, khalsa ਰਾਜ ਦਾ, ਸਿੱਖ ਡਾਇਨੈਸਟੀ ਦਾ ਵੱਡਾ ਥੰਮ ਸ਼ਾਮ ਸਿੰਘ ਅਟਾਰੀ ਡਿੱਗ ਚੁੱਕਾ ਸੀ। ਇਤਿਹਾਸਕਾਰ ਦੱਸਦੇ ਨੇ ਵੀ ਬਾਰਾਂ ਫਰਵਰੀ ਨੂੰ ਸਰਦਾਰ ਦੇ ਸਾਥੀਆਂ ਨੂੰ ਸਰਦਾਰ ਦੀ ਲੋਥ ਲੱਭੀ ਹੈ। ਔਰ ਕੈਸਾ ਸੂਰਮਾ ਹੋਵੇਗਾ ਉਹ, ਤਲਵਾਰ ਹੱਥ ਨਾਲ ਇਦਾਂ ਜੁੜੀ ਹੋਈ ਸੀ ਜਿਵੇਂ ਸਰੀਰ ਦਾ ਕੋਈ ਅੰਗ ਹੁੰਦਾ ਹੈ। ਮੁੱਠੀ ਖੋਲਣੀ ਚਾਹੁੰਦੇ ਨੇ, ਮੁੱਠੀ ਨਹੀਂ ਸੀ ਖੁੱਲਦੀ। ਚਲੋ ਇੱਥੋਂ ਫਿਰ ਸਰੀਰ ਜਿਹੜੇ ਨੇ ਸਿੰਘਾਂ ਦੇ ਸਾਂਭੇ ਗਏ। ਸ਼ਾਮ ਸਿੰਘ ਅਟਾਰੀ ਦਾ ਸਰੀਰ ਮੈਦਾਨੇ ਜੰਗ ਚੋਂ ਅਟਾਰੀ ਲਿਜਾਇਆ ਗਿਆ। ਉੱਥੇ ਜ਼ਿਕਰ ਤੇ ਇਹ ਵੀ ਮਿਲਦਾ ਹੈ ਵੀ ਮਾਈ ਦੇਸਾਂ ਵੀ ਸਰੀਰ ਛੱਡ ਗਈ, ਇਕੱਠਿਆਂ ਦਾ ਹੀ ਸੰਸਕਾਰ ਕੀਤਾ ਗਿਆ ਸੀ। ਪਰ ਦੱਸਦੇ ਨੇ ਸ਼ਾਮ ਸਿੰਘ ਅਟਾਰੀ ਦਾ ਸੰਸਕਾਰ ਇਸ਼ਨਾਨ ਪਾਨ ਉਹਦਾ ਕਰਵਾ ਕੇ ਉਹ ਸ਼ਸਤਰ ਜਿਹੜਾ ਹੱਥ ਵਿੱਚ ਸੀ, ਤਲਵਾਰ ਹੱਥ ਵਿੱਚ ਸੀ, ਉਹ ਉਸੇ ਤਰ੍ਹਾਂ ਹੀ ਰਹੀ ਹੈ, ਉਸੇ ਤਰ੍ਹਾਂ ਹੀ ਸੰਸਕਾਰ ਕੀਤਾ ਗਿਆ ਹੈ। ਸੂਰੇ ਨੇ ਆਗਾਜ਼ ਤੋਂ ਲੈ ਕੇ ਸ਼ਸਤਰਾਂ ਤੇ ਨੱਚਣਾ ਸਿੱਖਿਆ ਸੀ, ਅੰਤ ਵੀ ਸ਼ਸਤਰਾਂ ਤੇ ਨੱਚ ਕੇ ਹੋਇਆ। ਸਮਾਧੀ ਉਹਨਾਂ ਦੀ ਬਣੀ ਹੋਈ ਹੈ ਅਟਾਰੀ ਵਿੱਚ।